ਆਬੂ ਕਿੱਥੇ ਗਿਆ?
ਅੰਦਰ ਹੀ।
ਨਾ, ਅੰਦਰ ਤਾਂ ਨਹੀਂ ਹੈ।
ਪਤਾ ਨਹੀਂ।
ਆਓ ਆ ਲੈ ਜੀ ਗੁਰਮੀਤ ਦਾ।
ਕਿੱਥੇ?
ਹਾਂ, ਕਹਿੰਦਾ ਉਧਰ ਗਿਆ ਤਾਂ ਭੁੱਲ ਗਿਆ।
ਉਹ ਰਾਣੀ ਦੇ ਪੈਸੇ ਦੇਣ ਲੱਗਿਆ।
ਅੱਛਾ।
ਆਓ ਮਿਰਚਾਂ ਲਈਆਂ ਸੀ।
ਆ ਲਾਲ ਸਾਪੀਆਂ।
ਹਾਂ ਹਾਂ, ਫਿਰ ਉਹਦੇ ਧਾਰੇ ਲਿਆਈ ਤੀ ਉਹ ਕਹਿੰਦੀ 4-5 ਤਰੀਕ ਨੂੰ ਦੇ।
ਅੱਛਾ। ਹੈ?
4-5 ਤਰੀਕ ਨੂੰ ਦੇ ਦੇ।
ਅੱਛਾ।
ਅੱਜ ਕਹਿੰਦੀ ਚੱਲ ਤੈਨੂੰ ਦੇ ਆਵਾਂ।
ਇਹਦੇ ਪੱਤੇ ਬਹੁਤ ਵੱਡੇ ਹੁੰਦੇ ਆ ਹਨਾ?
ਹੂੰ, ਬੈਠਾ ਤਾਂ ਹੀ।
ਪੇਠਿਆਂ ਦੇ ਬਹੁਤ ਵੱਡੇ ਇੱਧਰ।
ਲੱਕੜੀ ਬੜੇ ਹੁੰਦੇ ਨੇ ਤਾਂ ਹੀ ਪੱਤੇ ਬੜੇ ਆ।
ਹਾਂ ਨਾ, ਹਰਪ੍ਰੀਤ ਉਹਨਾਂ ਦੇ ਦੇਖੋ ਵੇਲਾਂ ਉਹ ਉੱਥੇ ਤੱਕ ਫੈਲੀਆਂ ਪਈਆਂ ਨੇ, ਪੇਠੇ ਲੱਗੇ ਹੋਏ ਨੇ ਇਹਨੂੰ। ਪੱਤੇ ਕਿੱਡੇ ਕਿੱਡੇ ਹੁੰਦੇ ਨੇ, ਛਤਰੀ ਵਾਂਗੂ ਲੁਕ ਜਾਂਦੇ ਨੇ ਹਨਾ।
ਹੂੰ, ਛਾਤੀ ਵਾਂਗੂ ਹਾਂ।
ਜਿਹੜੇ ਇੱਧਰ ਨੂੰ ਫੈਲ ਰਹੇ ਨੇ, ਉਹ ਅਸੀਂ ਤੋੜੀ ਜਾਵਾਂਗੇ ਹਨਾ ਬੀਬੀ? ਉਹ ਆਪਾਂ ਤੋੜ ਤੋੜ ਖਾਈ ਜਾਵਾਂਗੇ। ਲੋ ਜੀ, ਇੱਧਰ ਨਾ ਬੀਬੀ ਜਾਂਦੀ ਜਾਂਦੀ ਨੂੰ ਦੱਸ ਰਹੀ ਸੀਗੀ ਵੀ ਪਪੀਤੇ ਪੱਕਣੇ ਸ਼ੁਰੂ ਹੋ ਗਏ, ਵੀ ਪਹਿਲਾਂ ਅਸੀਂ ਤੋੜ ਕੇ ਖਾ ਲਏ ਇੱਕ ਦੋ, ਹੁਣ ਦੋ ਤਿੰਨ ਪਤਾ ਤਿੰਨ ਚਾਰ ਕੁ ਇਕੱਠੇ ਹੀ ਪੱਕ ਰਹੇ ਹੈ। ਸਾਡੇ ਘਰ ਦੇ ਪਪੀਤੇ ਆ, ਦੋ ਸਾਡੇ ਪਰਲੀ ਸਾਈਡ ਹੈ ਤੇ ਇੱਕ ਸਾਡੇ ਆ ਲੱਗਿਆ ਹੋਇਆ ਹੈ ਤੇ ਇਹਨੂੰ ਐਨ ਸੰਘਣੇ ਲੱਗ ਰਹੇ ਨੇ, ਦੇਖੋ ਪੱਕਣੇ ਸ਼ੁਰੂ ਹੋ ਗਏ। ਤੇ ਅਸੀਂ ਕਹਿ ਰਹੇ ਗੱਲਾਂ ਕਰ ਰਹੇ ਸੀਗੇ ਵੀ ਦੋ ਇਹਦੇ ਚੋਂ ਅੱਜ ਆਪਾਂ ਤੋੜ ਲਾਂਗੇ, ਜਿਹੜੇ ਐਨ ਜ਼ਿਆਦਾ ਸੰਗਤਰੀ ਜਿਹੇ ਹੋ ਰੱਖੇ ਹੈ, ਵੀ ਫਿਰ ਉਹ ਤੋੜ ਕੇ ਆਪਾਂ ਕਿਸੇ ਕੱਪੜੇ 'ਚ ਲਪੇਟ ਕੇ ਰੱਖ ਦਾਂਗੇ, ਫਿਰ ਉਹ ਜਲਦੀ ਹੋ ਜਾਣਗੇ, ਪੱਕ ਜਾਣਗੇ। ਆ ਦੇਖੋ, ਇਹ ਸਾਡੇ ਸਾਰੇ ਘਰ ਦੇ ਪਪੀਤੇ ਲੱਗੇ ਹੋਏ। ਕਿੱਥੇ ਗਿਆ ਤਾਂ ਤੂੰ?
ਫੋਟੋ ਦੇ ਦੇ।
ਮੈਂ ਤੈਨੂੰ ਦੇਖ ਕੇ ਗਈ ਥੀ।
ਇਹ ਦੱਸ ਦੇ ਲੈ ਫੜਾਈ। ਫੋਟੋ ਦੇ ਦੇ ਜੂਬੀ ਦੀ।
ਤੇ ਫੋਟੋ ਦੇ ਜੂਗੀ ਦੀ।
ਆ ਕਿੱਥੇ
ਖੋਲਣਾ
ਉਹ ਦੇ ਦੇ ਮੰਮਾ ਨੂੰ, ਉਹ ਉਹਦੇ ਗੱਲ ਤੇ
ਤੇ ਮਿਲੀ ਹੈ?
ਇਹਦੇ ਤੋਂ ਉੱਪਰ ਤੇ।
ਜੀਟਰ ਕਦੇ ਤਾਰੀ ਜਾ ਲੈ ਦੇ ਦੇ।
ਚੱਲ ਫਿਰ ਤੂੰ ਹੀ ਬਣਾ ਦੇ ਨਾ।
ਹਾਂ, ਆਹ ਕੇ ਰੱਖ ਲੈ।
ਲੈ ਦੁੱਧ ਪੀ ਲੈ।
ਯੂਵੀ ਦੀ ਫੋਟੋ।
ਲੈ ਦੇ ਦੇ। ਪਹਿਲਾਂ ਦੁੱਧ ਪੀ ਲੈ।
ਮੀਂਹ ਆ ਗਿਆ, ਪਹਿਲਾਂ ਮੀਂਹ ਹੈ ਨਹੀਂ ਤਾਂ।
ਹਲ ਦੋ ਵਾਰੀ ਆ ਲਿਆ ਸਵੇਰ ਦਾ।
ਦੁੱਧ ਪੀ ਲੈ ਜਾ ਜਾ ਜਾ, ਇੱਧਰ ਆ ਜਾ।
ਭਾਦੋ ਭਾਦੋ ਵਾਂਗੂ
ਅੰਦਰ ਕੀ ਆ? ਅੰਦਰ ਥੋੜੀ ਦੁੱਧ ਆ। ਅੰਦਰ ਥੋੜੀ ਆ।
ਆਹ ਉਹਦਾ ਦੁੱਧ ਆ ਸੀਸੀ ਸੀਸੀ।
ਜਾ ਕਰ ਫਿਰ ਮੀਂਹ ਚ ਨਹਾ ਲੈ, ਜਾ ਭੱਜ ਜਾ ਜਾ, ਮੀਂਹ ਚ ਨਹਾ ਲੈ। ਦੇਖੀ ਦੇਖੀ।
ਆ ਤੀ ਸੀਸੀ।
ਲਓ ਜੀ, ਹੁਣ ਰੋਟੀ ਦਾ ਹੋ ਗਿਆ ਟਾਈਮ ਤੇ ਅੱਜ ਬਣਾਈ ਆ ਅਸੀਂ ਦਾਲ, ਵਿੱਚੇ ਮੂੰਗੀਆਂ, ਵਿੱਚੇ ਛੋਲੇ ਆ, ਵਿੱਚੇ ਮਾਂਹ ਏ।
ਦੇਖੀ।
ਬੀਬੀ ਨੂੰ ਦੇ ਦਈਏ ਰੋਟੀ ਹੁਣ।
ਕਿੱਥੇ ਲੰਘ ਗਈ ਬੀਬੀ? ਤਾਂ ਹੈ ਹੀ ਨਹੀਂ। ਬੀਬੀ, ਰੋਟੀ ਮੰਜੀ ਤੇ ਰੱਖਦਾ।
ਹਾਂ, ਮੰਜੀ ਤੇ ਰੱਖ।
ਠੀਕ ਹੈ। ਬੀਬੀ ਲਈ ਹੈ ਦਵਾਈ, ਕਿਉਂਕਿ ਰੋਟੀ ਤੇ ਬਾਅਦ ਨਾਲ ਦੀ ਨਾਲ ਦਵਾਈ ਲੈਂਦੀ ਹੁੰਦੀ ਹੈ। ਇੱਥੇ ਰੱਖ ਦਿੰਦੀ ਹਾਂ ਜੀ। ਆਹ ਸਾਡੇ ਬਚੇ ਹੋਏ ਨੇ ਬ੍ਰੈਡ ਕੱਲ੍ਹ ਦੇ, ਜਿਹੜੇ ਅਸੀਂ ਬਣਾਏ ਤੇ ਪਕੌੜੇ। ਪਕੌੜੇ ਤਾਂ ਕੱਲ੍ਹ ਸਵੇਰੇ ਖਾ ਲਏ, ਸਵੇਰੇ ਬਣਾਏ ਤੇ ਸ਼ਾਮ ਨੂੰ ਖਾ ਲਏ। ਬਸ ਆਹ ਸਵੇਰੇ ਥੋੜ੍ਹੇ ਜਿਹੇ ਬਚ ਗਏ, ਹੁਣ ਇਹਨੂੰ ਮੈਂ ਗਰਮ ਕਰੂੰਗੀ। ਚਾਹ ਸਾਡੀ ਬਣ ਗਈ, ਰਿੱਝ ਰਿੱਝ ਕੇ ਪਾਗਲ ਹੋ ਗਈ। ਤੇ ਇੱਧਰ ਅਬੂ ਦੇਖੋ ਗੋਦੀ ਚੜਿਆ ਬੈਠਾ ਏ, ਚਿਮੜਿਆ ਬੈਠਾ ਏ ਮੈਨੂੰ। ਤੇ ਇੱਧਰ ਬ੍ਰੈਡ ਪਕੌੜੇ ਵੀ ਕੱਢ ਲਏ। ਮੈਂ ਬਿਲਕੁਲ ਨਹੀਂ ਖਾਂਦੀ ਹੈਗੀ, ਇਹ ਜਸਪਾਲ ਜੀ ਖਾਣਗੇ, ਮੈਂ ਨਹੀਂ ਖਾਂਦੀ ਹੈਗੀ। ਇੱਧਰ ਸਾਡੀ ਹਰੀ ਸੌਸ ਆਹੀ ਬਚੀ ਹੈ, ਸਾਰੀ ਖਤਮ ਹੋ ਗਈ, ਬਹੁਤ ਸਵਾਦ ਬਣੀ ਤੀ। ਬਸ ਹੁਣ ਮੈਂ ਬ੍ਰੈਡ ਧਰ ਕੇ ਦਿੰਦੀ ਹਾਂ। ਬਾਸੀ ਚੀਜ਼ਾਂ ਕਿਹਨੂੰ ਕਿਹਨੂੰ ਵਧੀਆ ਲੱਗਦੀਆਂ ਏ? ਮੈਨੂੰ ਲੱਗਦੀ ਤਾਂ ਬਹੁਤ ਵਧੀਆ ਏ, ਪਰ ਮੈਂ ਖਾਣਾ ਨਾ ਜਿਹੜਾ ਬੰਦ ਕਰਿਆ ਹੋਇਆ, ਤੁਹਾਨੂੰ ਵੀ ਪਤਾ ਹੀ ਆ। ਲੈਚੀਆਂ ਪਾ ਕੇ ਚਾਹ ਬਣਾਈਆਂ ਏ। ਤੇ ਅਬੂ ਦੇਖੋ ਮੇਰੇ ਪਿੱਛੇ ਖੜਾ ਨਾ, ਮੈਨੂੰ ਦੇਖ ਰਿਹਾ ਏ ਵੀ ਮੰਮਾ ਕੀ ਕਰ ਰਹੀ ਹੈ। ਦੇਖੀ, ਤੇ ਉਹ ਦੇਖੋ ਕਿਵੇਂ ਟੁੰਨ ਹੋਈ ਖੜਾ ਏ, ਇੱਕੋ ਟੇਰ ਲਾਈ ਖੜਾ ਏ। ਪਹਿਲਾਂ ਇਹ ਗਾਣਿਆਂ 'ਚ ਮਸਤ ਤਾਂ ਹੁਣ ਉੱਠ ਕੇ ਮੇਰੇ ਕੋਲ ਆ ਗਿਆ ਏ। ਜਦ ਤੱਕ ਸੌਂਦਾ ਨਹੀਂ, ਬਸ ਇਹਨੇ ਮੇਰੇ ਪਿੱਛੇ ਪਿੱਛੇ ਫਿਰੀ ਜਾਣਾ, ਮੰਮਾ ਮੰਮਾ ਕਰਦੇ ਨੇ, ਮੰਮਾ ਮੰਮਾ ਮੰਮਾ। ਮੈਂ ਤਾਂ ਬਸ ਇੰਨੀ ਕੁ ਚਾਹ ਪੀਣੀ, ਇੰਨੀ ਕੁ, ਕਿਉਂਕਿ ਲੈਚੀਆਂ ਵਾਲੀਆਂ, ਮੈਨੂੰ ਲੈਚੀਆਂ ਵਾਲੀ ਚਾਹ ਬਹੁਤ ਪਸੰਦ ਆ। ਲਓ ਜੀ, ਇੱਧਰ ਸਾਡੇ ਬ੍ਰੈਡ ਪਕੌੜੇ ਪਏ ਨੇ ਜਿਹੜੇ ਤੁਸੀਂ ਖਾਓਗੇ, ਮੈਂ ਨਹੀਂ ਖਾਂਦੀ। ਇੱਧਰ ਦੇਖੋ ਜੀ ਸਾਡੇ ਮੁੰਡੇ ਦੇ ਹਾਲਾਤ, ਉੱਧਰ ਗਾਣੇ ਚੱਲ ਰਹੇ ਐ। ਇਹ ਆ ਦੇਖੋ ਹੁਣ ਪਿੱਛੇ, ਮੈਂ ਕਿਹਾ ਵੀ ਅੱਜ ਸਮਾਰ ਕੇ ਬਹਿ ਜਾ, ਪਿੱਛੇ ਹੋ ਕੇ ਬਹਿ ਗਿਆ। ਦੇਖ ਲਓ, ਉਰੇ ਆ ਗਿਆ ਭੱਜ ਕੇ ਵੀ ਲਾ ਰਿਮੋਟ। ਨਹੀਂ ਪਤਾ ਕਿੱਥੇ ਆ ਰਿਮੋਟ। ਬੱਬੂ, ਰਿਮੋਟ ਕਿੱਥੇ ਆ? ਬੱਬੂ, ਰਿਮੋਟ, ਰਿਮੋਟ, ਰਿਮੋਟ ਦੇ ਮੈਨੂੰ, ਗਾਣਾ ਰੁਕ ਗਿਆ। ਰਿਮੋਟ ਲੱਭ ਰਿਹਾ ਸਰਾਣੇ ਥੱਲੇ। ਰਿਮੋਟ ਦੇ ਦੇ ਮੈਨੂੰ, ਰਿਮੋਟ ਦੇ ਮੈਨੂੰ, ਰਿਮੋਟ ਦੇ ਪਹਿਲਾਂ ਤਾਂ ਹੀ ਲਾਉਂਗੀ। ਕਿੱਥੇ ਰਿਮੋਟ? ਲੱਭ ਰਿਮੋਟ, ਲੱਭ ਕੇ ਦੇ, ਲੱਭ ਕੇ ਦੇ ਰਿਮੋਟ, ਲੱਭ ਕੇ ਦੇ। ਕਿੱਥੇ ਆ, ਕਿੱਥੇ ਰਿਮੋਟ? ਲੱਭ ਕੇ ਦੇ। ਆ ਦੇਖੋ, ਆ ਮਿਲ ਗਿਆ, ਆ ਮਿਲ ਗਿਆ। ਰਿਮੋਟ ਫੜਾ ਪਹਿਲਾਂ, ਰਿਮੋਟ ਲਿਆ ਮੈਨੂੰ, ਫੜਾ ਰਿਮੋਟ, ਲਿਆ ਲਿਆ। ਆਪ ਕੋਸ਼ਿਸ਼ ਕਰ ਰਿਹਾ ਵੀ ਮੈਂ ਲਾ ਦੂੰਗਾ ਆਪੇ। ਆ ਦੇਖੋ, ਉਹ ਲਾ ਲਿਆ। ਸਾਰੇ ਸੌਣ ਲੱਗ ਗਏ। ਇੱਧਰ ਬੀਬੀ ਵੀ ਸੁੱਤੀ ਪਈ ਆ, ਇੱਧਰ ਮੰਮੀ ਵੀ ਸੁੱਤੀ ਪਈ ਆ।
ਹੈਲੋ, ਉਹ ਇਸ ਤਰ੍ਹਾਂ ਰਹਿੰਦੇ ਨੇ ਉਹਦੇ ਹਾਂ ਵਾਲੇ ਇੱਕ 70 ਵਾਲੇ ਨੇ, ਇੱਕ 97 ਵਾਲੇ ਨੇ।
ਵਿੱਚ 50 ਵਾਲੇ ਮੈਂ ਕਹਿੰਦਾ ਬੇਬੇ ਮੈਂ ਠਾਕ ਵਾਲੇ
ਡੀ ਮਾਰਟ ਚੋਂ ਇਸ ਵਾਰ ਸੌਦਾ ਡੀ ਮਾਰਟ ਚੋਂ ਲਿਆਈ ਆ ਬੀਬੀ, ਤਾਂ ਕਿ ਸੁਸਰੀਆਂ ਨਾ ਨਿਕਲਣ ਵਿੱਚ ਤੇ। ਆ ਈਜ਼ੀ ਆ ਸਾਬਣ ਲੈ ਕੇ ਆਈ ਆ। ਇਹ ਚੌਲ, ਇਹ ਸਰਫ, ਸਾਬਣਾ, ਦਾਲਾਂ, ਛੋਲੇ ਚਿੱਟੇ, ਕੋਲਗੇਟ।
ਇਹਦੀ ਕਾਹੇ ਨੇ
ਇਹ ਚ ਦੋ ਦੋ ਸ਼ੀਸ਼ੀਆਂ ਏ। ਚਿੱਟੇ ਛੋਲੇ ਆ, ਬਸ ਆਹ ਛੋਲੇ ਆ। ਮੂੰਗੀ, ਇਹ
ਛੋਲਿਆਂ ਦੀ ਦਾਲ।
ਮੂੰਗੀ ਮਾਂ ਤਾਂ ਨਹੀਂ ਹੈਗੀ।
ਮਾਂ ਨਹੀਂ ਹੈਗੇ, ਮਾਂ ਨਹੀਂ ਮਿਲੇ।
ਆ ਕਿਹੜੀ ਦਾਲ ਹੈ?
ਆਹ ਰਲਵੀਂ ਜਿਹੜੀ ਕਈ ਭੰਤੀ ਆ।
ਆ ਸਤਨਾਜਾ। ਇਹ ਵੀ ਬਣਾਈ ਕਰੂੰਗੇ।
ਹਾਂ,
ਇਹ ਟਰਾਈ ਕਰਕੇ ਦੇਖੋ।
ਵਧੀਆ ਬਣ ਜਾਣਗੇ, ਕੱਲ ਨੂੰ ਬਣਾ ਲਾਂਗੇ। ਨਹੀਂ
ਕਰ ਲੂੰਗੇ ਮੈਂ ਹੈ।
ਸਫਾਈ ਲੋਟ ਆਉਂਦੀ ਬਸ।
ਆ ਤਾਂ 2 ਮਿੰਟ ਚ ਹੋ ਜਾਂਦਾ ਹੈ।
ਬਸ ਇੰਨਾ ਲਿਆ।
ਅੱਜ ਪੇਠਾ, ਹਾਏ ਵੇ,
ਬਸ ਇੰਨਾ ਕੁ ਪਾ ਲਾ।
ਹੁਣ ਤਾਂ ਸਰ ਜੂ। ਉਹਦੇ ਕਿਹੜਾ ਬਚਿਆ?
ਹੋਰ।
ਪੇਠੇ ਸੋਹਣੇ ਹੁੰਦੇ ਆ ਇਹਨਾਂ ਦੇ, ਹਨਾ?
ਉਹਦੇ ਕਿਹੜਾ ਬਚਿਆ?
ਨਾ।
ਐਨ ਵਧੀਆ ਪੀਲੇ। ਜਿਹੜਾ ਸਵੇਰੇ ਇੱਧਰ ਲੱਗਿਆ ਹੋਇਆ ਤੀ, ਉਹ ਵੀ ਤੋੜ ਲਿਆ।
ਨਾ ਸਰੀਆਂ ਪਰ ਨਾ ਤੋੜਿਆ।
ਹਾਂ, ਹੋਰ ਕਹਿ ਦਿਓ ਇੱਧਰ। ਮੈਂ ਦੱਸ ਤਾਂ ਦਿਆ ਤਾਂ ਉਦਣ ਕਹਿ ਕੇ ਤਾਂ ਆਈ ਤੀ। ਮੈਂ ਕਿਹਾ ਜਿਹੜੇ ਇੱਧਰ ਇੱਧਰ ਉਹ ਫਰੂਟ ਹਰੋ ਲੱਗੋਗੇ ਉਹ ਸਾਡੇ। ਕਹਿੰਦੀ ਕੋਈ ਨਾ ਤੋੜ ਲਿਆ ਕਰੋ।
ਸਰੀਆਂ ਵਾਲਾ ਪੇਠਾ ਤੋੜ ਲਿਆ ਬਸ।
ਪੇਠਾ ਕਿੱਦਣ ਦੇ ਕਰ ਰਹੇ ਤੇ ਪੇਠਾ ਪੇਠਾ।
ਬਸ ਬਹੁਤ ਆ ਭੱਠਾ।
ਮਾੜਾ ਜਿਹਾ ਹੋਰ ਪਾ ਲੈਂਦੇ ਤਾਂ ਸਰ ਜੂਗਾ।
ਇੰਨੇ ਕੁ ਟੁਕੜੇ ਕਿਉਂ ਕਰੇਂਗੀ?
ਹਾਂ, ਥੋੜਾ ਜਿਹਾ ਹੀ ਪਾਇਓ।
ਉਹਦੇ ਸਰੇ ਤੀ,
ਹੁਣ ਤਾਂ ਮੈਂ ਵੀ ਖਾ ਲਿਆ ਤਾਂ ਉਦਣ ਫਿੱਕਾ ਜਿਹਾ ਹੀ ਤਾ,
ਉਹਦੇ ਸਰੇ ਤੀ।
ਵਧੀਆ ਜੇ ਖਾ ਲੂੰਗੇ।
ਮਿੱਠਾ ਨਹੀਂ ਤਾ, ਫਿੱਕਾ ਤਾ, ਫਿਰ ਮੈਂ ਖਾ ਲਿਆ ਤਾ, ਹਨਾ? ਉਦਣ ਮੈਂ ਵੀ ਪੇਠਾ ਖਾ ਲਿਆ ਤਾ ਨਾ, ਕਿਉਂਕਿ ਫਿੱਕਾ ਜਿਹਾ ਤਾਂ, ਮਿੱਠਾ ਨਹੀਂ ਤਾ।
ਮੈਂ ਬੰਦ ਕਰਤਾ।
ਠੀਕ ਹੈ।
ਮੈਂ ਉਹ ਕਰਨ ਗਈ।
ਅੱਛਾ, ਮੈਂ ਕਿਹਾ ਕਿਤੇ ਮੈਂ ਜਾ ਰਹੀ ਹਾਂ। ਪਾਥੀਆਂ ਗਿੱਲੀਆਂ ਆਹ ਸੁੱਕੀਆਂ ਲੱਗ ਰਹੀਆਂ, ਨਵੀਆਂ ਪਾਥੀਆਂ ਹੈ। ਇਹ ਵੀ ਸੁਕਾਣੀਆਂ ਪਊਗੀਆਂ ਕੱਲ ਨੂੰ, ਮੀਂਹ ਆ ਰਿਹਾ
ਫਿਰ ਇਹਦਾ ਸੁੱਕੀਆਂ ਨੇ,
ਹੈ।
ਸੁੱਕੀਆਂ ਨੇ, ਸੁੱਕੀਆਂ ਉਹਦਾ ਕਣੀਆਂ ਜਿਹਾ ਪੈ ਗਿਆ ਤੇ ਸਾਰੇ ਪਿਆ ਤੇ ਘਰ ਆ ਜਾ।
ਨਾ, ਉਹ ਤਾਂ ਰੋਂਗ ਥਾਵੇਂ ਆ, ਰੋਂਗ ਥਾਵੇਂ ਆ, ਨਹੀਂ ਰੋਂਗ ਥਾਵੇਂ ਬੈਠਾ ਹੈ।
ਅੱਛਾ ਅੱਛਾ।
ਕੋਈ ਨੀ, ਫਿਰ ਖਿਚਾ ਲਾਂਗੇ।
ਬਾਅਦ ਚ, ਹਾਂ, ਬਾਅਦ ਚ ਖਿੱਚ ਲਾਂਗੇ। ਲਓ, ਹਾਂ, ਲਓ ਜੀ, ਪੇਠੇ ਦੀ ਸਬਜ਼ੀ ਅਸੀਂ ਰਲ ਮਿਲ ਕੇ ਧਰਤੀ।
ਹੈ ਵੀ ਨਹੀਂ ਨਾ ਆਪਣੇ ਕੋਲ ਪੁਰਾਣੀਆਂ ਫੋਟੋਆਂ। ਲੈ ਤੁਸੀਂ ਆਹ ਖਾਓ।
ਰਲ ਮਿਲ ਕੇ ਸਾਡਾ ਬਣਾਉਣ ਦਾ ਮਤਲਬ ਇਹ ਹੁੰਦਾ ਵੀ ਇੱਕ ਜਣਾ ਵੀਡੀਓ ਬਣਾਉਂਦਾ।
ਕਿਸੇ ਦਿਨ ਚੈਲੰਜ ਕਰਾਂਗੇ, ਕੋਈ ਚੈਲੰਜ ਕਰਾਂਗੇ, ਫਿਰ ਮੈਂ ਆਹ ਭਰ ਕੇ ਰੱਖੂੰਗੀ ਤੁਹਾਡੇ ਵਾਸਤੇ।
ਮਿਰਚ ਦਾ ਮੈਂ ਚੈਲੰਜ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਮੈਨੂੰ ਪਤਾ ਹਾਰਨਾ ਤਾਂ ਤੈਂ ਹੀ ਹੁੰਦਾ, ਆਪਣੇ ਵਾਸਤੇ ਹੀ ਭਰ ਲਿਆ।
ਨਾ, ਫਿਰ ਤਾਂ ਮੈਂ ਪੂਰੀ ਜਾਨ ਲਾ ਦੂੰਗੀ ਪੂਰੀ ਆ ਜੇ ਮਿਰਚਾਂ ਸਾਹਮਣੇ ਹੋਊਗਾ।
ਹਾਂ ਹੈ। ਇਹ ਆਪਾਂ ਨਾ ਕਿਸੇ ਦਿਨ ਉਹ ਮੈਂ ਰਾਜਮਾ ਚਾਵਲ ਕਿੰਨੇ ਦਿਨ ਦਾ ਸੋਚ ਰਹੀ, ਜਦ ਚਾਹੇ ਕੜੀ ਚਾਵਲ ਨਹੀਂ ਕੀਤੇ ਤੀ।
ਅੱਜ ਅੱਜ ਬੀਬੀ ਸੌਦਾ ਲਈ ਤੂੰ ਰਾਜਮਾ ਮੰਗਾ ਲੈਂਦੇ।
ਮੇਰੇ ਉਹੀ ਤਾਂ ਦਿਮਾਗ 'ਚ ਤਾਂ ਨਹੀਂ ਤਾਂ ਮੈਂ ਨਾਰੀਅਲ ਨਾ ਮੰਗਾ ਲੈਂਦੀ, ਲੱਡੂ ਬਣਾ ਦਿੰਦੀ।
ਹਾਂ।
ਉਹ ਮੈਂ ਨਾ ਉਹ ਰਾਜਮਾ ਚਾਵਲ ਕਿਹਾ ਤੀ ਨਾ, ਜਦ ਤੱਕ ਕੜੀ ਚੌਲ ਦੇ ਕਰੇ ਤੇ ਆਪਾਂ ਤੇਰੀ ਵੀਡੀਓ ਤੇ ਮੈਂ ਹਾਂ, ਮੈਂ ਰਾਜਮਾ ਕਿਹਾ ਤਾ।
ਹਾਂ, ਕਦ ਦਾ? ਹਾਂ, ਤੁਸੀਂ ਆ ਰਾਜਮਾ ਕਿਹਾ ਤਾਂ ਵੀ ਚੌਲ ਤਾਂ ਬੀਬੀ ਅੱਜ ਲੈ ਆਈ ਸੀ, ਭੁੱਲ ਗਏ।
ਮੁੜ ਕੇ ਫਿਰ ਹਾਂ ਚੌਲ ਤਾਂ ਹੈਗੇ ਆ, ਰਾਜਮਾ ਦੇਖਦੇ ਆ ਮੰਗਾ ਲਾਂਗੇ।
ਹਾਂ, ਮੰਗਾ ਲਿਆ, ਫਿਰ ਕਿਸੇ ਦਿਨ ਕਰ ਲਾਂਗੇ।
ਹੂੰ।
ਫਿਰ ਮੈਂ ਭਰ ਕੇ ਰੱਖੂੰਗੀ ਤੁਹਾਡੇ ਵਾਸਤੇ।
ਲਾਲ ਮਿਰਚ ਦੇਖ ਲਈ, ਉਹ ਤਾਂ ਫਿਰ ਟਾਈਮ ਦੱਸੂਗਾ।
ਹਾਂ, ਮੈਂ ਫਟਾਫਟ ਰੇ।
ਵੀ ਕਮੈਂਟ ਕਰਕੇ ਵੀ ਦੱਸਿਓ ਵੀ ਅਸੀਂ ਚੈਲੰਜ ਕਰੀਏ ਕਿ ਨਾ ਕਰੀਏ, ਹਨਾ।
ਹਾਂ, ਨਾ, ਹੌਲੀ ਹੌਲੀ ਕਰਾਂਗੇ ਅਸੀਂ, ਤੇਜ਼ ਤੇਜ਼ ਨਹੀਂ।
ਨਹੀਂ, ਹੌਲੀ ਬਸ ਈਟਿੰਗ ਖਾਂਦੇ ਤਾਂ ਖਾਵਾਂਗੇ, ਕੋਈ ਚੈਲੰਜ ਨਹੀਂ ਹੋਊਗਾ, ਖਾਵਾਂਗੇ ਆਰਾਮ ਨਾਲ ਹੈ।
ਆ ਵਿੱਚ ਨਾ ਲਾਵਾਂ ਤਾਂ ਸੁੱਟ ਜੂਗੀ। ਮਿਰਚਾਂ ਵਾਲਾ ਵਿੱਚ ਤਾਂ ਲਾਵਾਂ ਤਾਂ ਸੁੱਟ ਜੂਗੀ।
ਨਾ ਨਾ, ਤਾਂ ਸਿੱਟਦੇ ਪਰਾਂ ਨਾ ਚੁੱਲ੍ਹੇ 'ਚ ਤਾਂ ਇਹ ਆਪਾਂ ਨੂੰ ਉਰੇ ਭਜਾ ਦੂ।
ਹਾਂ, ਭਜਾ ਦੂੰਗੀ।
ਲਓ ਜੀ, ਹੁਣ ਸਬਜ਼ੀ ਸੁਬਜੀ ਧਰ ਕੇ ਇੱਧਰ ਆ ਦੇਖੋ, ਮਨਦੀਪ ਨੇ ਸਮਾਨ ਚੱਕ ਲਿਆ ਸਾਰਾ। ਹੁਣ ਅਸੀਂ ਚੱਲੇ ਅੰਦਰ।
ਅੰਦਰ।
ਅੰਦਰ ਅਬੂ ਨੂੰ ਵੀ ਦੇਖਣਾ ਹੈ, ਕਿਉਂਕਿ ਟੀਵੀ ਬੀਬੀ ਕੋਲੇ ਬੈਠਾ ਉਹ ਅੰਦਰ ਬੀਬੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੁਣ।
ਪਹਿਲਾਂ ਤਾਂ ਆਪਣੀ ਟੋਕਰੀ ਫਰੋਲੀ ਬੈਠਾ ਤਾਂ ਖਿਲਾਉਣੇ ਵਾਲੀ।
ਹਾਂ, ਪਹਿਲਾਂ ਟੋਕਰੀ ਨਾਲ ਤਾਂ ਬੈਠਾ ਰਹਿੰਦਾ, ਪਰ ਬਾਹਲਾ ਚਿਰ ਨਹੀਂ ਉਹ ਬੈਠਦਾ ਹੈਗਾ।
ਘੰਟਾ, ਅੱਧਾ ਘੰਟਾ, ਘੰਟਾ ਤਾਂ ਕਈ ਵਾਰ ਬੈਠਾ ਰਹਿੰਦਾ।
ਬੈਠਾ ਰਹਿੰਦਾ।
ਹਾਂ।
ਤੇ ਕੱਲ ਨਾ ਸਾਨੂੰ ਮੇਲੇ 'ਚ ਸਾਡੇ ਬਹੁਤ ਸਾਰੇ ਸਾਨੂੰ ਪਿਆਰ ਕਰਨੇ ਵਾਲੇ ਮਿਲੇ। ਆਪਾਂ ਸਬਸਕ੍ਰਾਈਬਰ ਵੀ ਨਹੀਂ ਉਹ ਕਹਿ ਸਕਦੇ, ਪਿੰਡ ਦੀਆਂ ਕੁੜੀਆਂ ਸੀਗੀਆਂ, ਹਨਾ।
ਸਬਸਕ੍ਰਾਈਬਰ ਮਿਲੇ ਸੀ। ਹਾਂ, ਆਪਣੀ ਫਿਰ ਪਿੰਡ ਦੇ ਸੀਗੇ ਸਾਰੇ।
ਹਾਂ, ਚਲੋ ਚੈਨਲ ਸਬਸਕ੍ਰਾਈਬ ਕਰਦੇ ਤਾਂ ਸਬਸਕ੍ਰਾਈਬਰ ਹੋ ਜਾਂਦੇ ਨੇ ਆਪਾਂ, ਹਨਾ।
ਸਬਸਕ੍ਰਾਈਬਰ ਹੀ ਕਹਿੰਦੇ ਆਪਾਂ, ਹਾਂ, ਉਹਨਾਂ ਨੂੰ।
ਯਾਨੀ ਕਿ ਅਸੀਂ ਉਹਨਾਂ ਨੂੰ ਜਾਣਦੇ ਨਹੀਂ, ਹਨਾ, ਪਰ ਘਰ ਆ ਕੇ ਜਦ ਫਿਰ ਉਹਨਾਂ ਬਾਰੇ ਜੇ ਵੀ ਉਹਨਾਂ ਦੇ ਨਾਮ ਪੁੱਛ ਕੇ ਆਏ, ਹਨਾ, ਸਾਰੇ, ਤਾਂ ਫਿਰ ਘਰ ਬੀਬੀ ਹੋਣੀ ਸਾਰੇ ਜਾਣਦੇ ਨੇ, ਕਹਿੰਦੇ ਅਸੀਂ ਜਾਣਦੇ ਹਾਂ।
ਹਾਂ ਹਾਂ,
ਫੋਟੋਆਂ ਦਿਖਾਈਆਂ ਵੀ ਇਹ ਮਿਲੇ ਸਾਨੂੰ, ਤਾਂ ਉਹ ਕਹਿੰਦੇ ਵੀ ਹਾਂ, ਅਸੀਂ ਜਾਣਦੇ ਹਾਂ ਇਹਨਾਂ ਨੂੰ।
ਜਾਣਦੇ ਆ ਉਹਨਾਂ ਨੂੰ, ਹਾਂ।
ਤੇ ਬਹੁਤ ਸਾਨੂੰ ਇੰਨਾ ਪਿਆਰ ਦਿਆ, ਇੰਨਾ ਜ਼ਿਆਦਾ, ਮੁੜ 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 ਸਾਨੂੰ ਬੁਲਾਇਆ ਗਿਆ। ਸਾਨੂੰ ਵੀ ਇੰਨਾ ਉਹਨਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਹਨਾ, ਵੀ ਮਤਲਬ ਇੰਨੀ ਜ਼ਿਆਦਾ ਖੁਸ਼ੀ ਹੋਈ, ਕੋਈ ਐ ਨਹੀਂ ਲੱਗਦਾ ਹੈਗਾ ਉਹਨਾਂ ਨੂੰ ਮਿਲ ਕੇ ਵੀ ਬੇਗਾਨੇ ਮਿਲ ਰਹੇ ਹੈ।
ਬਹੁਤ ਵਧੀਆ ਲੱਗਿਆ। ਨਾ ਨਾ, ਬਹੁਤ ਵਧੀਆ ਲੱਗਿਆ ਬਹੁਤ। ਹੁਣ ਤਾਂ ਸਾਨੂੰ ਬਹੁਤ
ਜਿੱਥੇ ਵੀ ਜਾਂਦੇ ਆ ਸਾਨੂੰ ਹਰ ਕੋਈ ਮਤਲਬ ਮਿਲੇ ਜਾਂਦੇ ਆ।
ਜਾਣਨ ਲੱਗ ਗਏ। ਬਾਜ਼ਾਰ 'ਚ ਵੀ ਮਿਲਣ ਲੱਗ ਗਏ ਹੁਣ ਤਾਂ ਸਾਨੂੰ।
ਬਾਜ਼ਾਰ, ਹਾਂ, ਬਾਜ਼ਾਰ ਜਾਂਦੇ ਆ, ਪਟਿਆਲੇ ਜਾਂਦੇ ਆ, ਉੱਥੇ ਵੀ ਸਾਨੂੰ ਮਿਲ ਜਾਂਦੇ ਆ।
ਉੱਥੇ ਵੀ ਮਿਲਣ ਲੱਗ ਗਏ।
ਅਗਲਾ ਸਾਨੂੰ ਪਛਾਣ ਕੇ, ਕਿਉਂਕਿ ਸਾਨੂੰ ਤਾਂ ਪਤਾ ਨਹੀਂ ਹੈ ਦੁਨੀਆ 'ਚ ਕੌਣ ਵੀ ਕੌਣ ਜਾ ਰਿਹਾ, ਆਪਾਂ ਨੂੰ ਜਾਣਨ ਵਾਲਾ ਹੈ।
ਕੌਣ ਹਾਂ, ਅਚਾਨਕ ਪਿੱਛੋਂ ਆਉਂਦੇ ਨੇ, ਅਸੀਂ ਤੁਸੀਂ BOPARAI ਫੈਮਿਲੀ ਵਾਲੇ ਹੋ।
ਅਚਾਨਕ, ਹਾਂ, ਅਚਾਨਕ ਭੱਜੇ ਹੀ ਆਉਂਦੇ ਨੇ, ਲੰਘ ਨਾ ਜਾਣ।
ਭੱਜੇ ਹੀ ਜਾਂਦੇ ਨੇ ਵੀ ਲੰਘ ਨਾ ਜਾਣ।
ਹੋਰ ਚਲੋ ਜੀ, ਬਹੁਤ ਵਧੀਆ ਲੱਗਦਾ, ਐਦਾਂ ਹੀ ਮਿਲਦੇ ਰਹੋ ਬਸ।
ਹਾਂਜੀ।
ਜਿੱਥੇ ਵੀ ਸਾਨੂੰ ਕੋਈ ਵੀ ਬਾਹਰ ਸਾਨੂੰ ਦੇਖੇ, ਪਲੀਜ਼ ਮਿਲਿਆ ਕਰੋ, ਸਾਨੂੰ ਵੀ ਵਧੀਆ ਲੱਗਦਾ।
ਅਸੀਂ ਪਹਿਲਾਂ ਹੁਣ ਦੱਸ ਕੇ ਜਾਇਆ ਕਰਾਂਗੇ।
ਹਾਂ, ਜਿੱਥੇ ਜਾਇਆ ਕਰਾਂਗੇ ਅਸੀਂ ਪਹਿਲਾਂ ਦੱਸਿਆ ਕਰਾਂਗੇ।
ਹਾਂ, ਜਾਇਆ ਕਰਾਂਗੇ, ਪਹਿਲਾਂ ਦੱਸ ਦਿਆ ਕਰਾਂਗੇ। ਯੂਵੀ ਦਾ ਟਾਈਮ ਵੀ ਹੋ ਗਿਆ।
ਹੈਂ, 6:15 ਹੋਏ ਆ।
ਹਾਂ, ਵਾਕਿਆ ਉਹ ਮੈਂ ਕਿਹਾ
ਕੁਛ ਨਹੀਂ ਹੁੰਦਾ, ਛੇਤੀ ਗੁਰਦੁਆਰੇ ਵਗ ਜਾਂਦੇ ਨੇ।
ਖੈਰ। ਅੱਛਾ ਠੀਕ ਹੈ, ਠੀਕ ਹੈ, ਠੀਕ ਹੈ।
ਆ ਕੀ ਆ?
ਮੈਂ ਇਹਨੂੰ ਦੇਖਣ ਆਈ ਆ, ਸਬਜ਼ੀ ਆ। ਮੈਂ ਇਹਨੂੰ ਦੇਖਣ ਆਈ। ਟੇਡਾ ਬੈਠਾ।
ਟੇਡਾ ਤਾਂ ਇਹ ਟੇਡਾ ਹੀ ਹੋ ਜਾਂਦਾ ਮਿਸਤਰੀ, ਟੇਡਾ ਹੀ। ਆਓ ਦੇਖੋ, ਉਹਦੇ ਉੱਤਰ ਨਹੀਂ ਰਿਹਾ।
ਦੇਖੀ, ਉਤਰਦਾ ਨਹੀਂ, ਉਤਰਦਾ ਨਹੀਂ। ਯੋ ਇਹਨੂੰ ਤਾਰ, ਤਾਰ ਯੂ ਵੀ ਤਾਰ, ਧੱਕੇ ਨਾਲ ਤਾਰ,
ਓਏ ਖੜ ਜਾ, ਖੜ ਜਾ, ਖੜ
ਪਾਪਾ।
ਖੜ ਜਾ।
ਤਾਰ ਧੱਕੇ ਨਾਲ। ਕਹਿੰਦਾ ਤਾਰ ਆ ਗਿਆ, ਲੇਟ ਗਿਆ। ਆ ਚਿਵੜ ਗਿਆ ਵਿਚਾਰਾ,
ਓਏ ਪੁੱਤੋ, ਤੈਨੂੰ ਤਾਰਤਾ। ਓਏ ਹਾਏ
ਲੇਟ ਗਿਆ।
ਪੰਜ ਟੌਫੀਆਂ।
ਓਏ।
ਹੈ ਪੰਜ ਟੌਫੀਆਂ ਕਿਆ ਤਾਂ ਹੈ।
ਤੈਨੂੰ ਤਾਂ ਹਾਂ ਹੈ।
ਉਹ ਨਵਰਾਜ ਹੈ ਨਾ ਜਿਹੜਾ,
ਐਨੇ ਦੁੱਧ ਪੀਣਾ।
ਉਹ ਜਿਹੜਾ ਨਵਰਾਜ ਨਹੀਂ ਗਿਆ ਤੀ, ਜਿਹੜਾ ਨਵਰਾਜ ਨਹੀਂ ਗਿਆ ਤੀ, ਉਹਦਾ ਕੱਲੂ ਬਰਥਡੇ ਆ।
ਜਾ ਟੌਫੀ ਦਿਆ।
ਕੱਲੂ ਤਾਂ ਸੰਡੇ ਆ, ਉਹ ਆ ਨਹੀਂ ਸਕਦਾ, ਇਸ ਲਈ ਅੱਜ ਹੀ ਰੱਖੀ।
ਇਸ ਅੱਜ ਵੰਡਤੀਆਂ। ਲੇਟ ਹੋ ਰਹੇ, ਹਨੇਰਾ ਹੋ ਗਿਆ।
ਉਹ ਭੱਜ ਗਿਆ ਸੜਕ ਤੇ।
ਚੱਕ ਚੱਕ ਉਹਨੂੰ ਚੱਕ, ਚੱਕ ਉਹਨੂੰ ਚੱਕ, ਅਮਨ ਚੱਕ।
ਜਾਣ ਦੋ। ਮੈਂ ਚੱਕਦੀ ਆ।
ਲਓ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ ਤੇ ਰੋਟੀ ਅਸੀਂ ਸਾਜਰੇ ਲਾ ਲਈ ਸੀਗੀ ਤਾਂ ਕਰਕੇ।
ਪਹਿਲਾਂ ਅਬੂ ਅੱਜ ਇਹ ਵੀ ਟਾਈਮ 'ਚ ਆ ਗਿਆ ਤਾਂ ਅਬੂ ਵੀ ਯੂ ਵੀ।
ਹਾਂ, ਯੂ ਵੀ ਥੋੜਾ ਲੇਟ ਹੋ ਗਿਆ, ਰੋਟੀ ਤਾਂ ਅਸੀਂ ਸਾਜਰੇ ਲਾ ਲਈ ਸੀ।
ਮੈਂ ਦੁੱਧ ਪਿਲਾਉਣ ਲੱਗ ਗਈ, ਤਾਂ ਲੇਟ ਹੋ ਗਈ।
ਹਾਂ ਹਾਂ, ਰਾਜਾ ਬੂ ਲੇਟ ਹੋ ਗਿਆ ਦੁੱਧ ਪੀਣ ਤੇ, ਅੱਗੇ ਤਾਂ ਅਸੀਂ ਸਾਜਰੇ ਵਗ ਜਾਂਦੇ ਹੁੰਦੇ।
ਅੱਜ ਦੁੱਧ ਪਿਲਾਉਣ ਲੱਗ ਗਈ। ਕਾਨ ਹੋ ਗਏ ਮੰਮੀ ਨੂੰ ਕੰਨ ਦੇ ਅੱਗੇ।
ਫਿਰ ਇਹ ਪਤੰਦਰ ਅੱਜ ਨਾਲ ਲੰਘ ਗਿਆ ਯੂਵੀ ਨੂੰ ਲੈਣ ਟਿਊਸ਼ਨ, ਫਿਰ ਮੋਟਰਸਾਈਕਲ ਤੋਂ ਉਤਰਿਆ ਨਹੀਂ, ਥੱਲੇ ਲਿਟਣ ਲੱਗ ਗਿਆ।
ਹੋਰ ਨਹੀਂ ਜਦ ਇੰਨੇ ਟਾਈਮ 'ਚ ਪੀ ਲੈਂਦਾ। ਦੇਖ ਰਹੀ ਸੀ ਮੈਂ, ਉੱਥੇ ਤਾਂ ਖੜੀ ਸੀ।
ਹੋਰ ਥੱਲੇ ਲਿਟਣ ਲੱਗ ਗਿਆ।
ਫਿਰ ਟੌਫੀ ਮਿਲ ਗਈ, ਖੁਸ਼ ਹੋ ਗਿਆ।
ਹਾਂ, ਯੂਵੀ ਲਿਆਇਆ ਪੰਜ ਟੌਫੀਆਂ। ਵੱਡੇ ਸ਼ੁਰੂ ਹੋਏ ਪਏ ਆ ਸਾਰਿਆਂ ਦੇ ਹਨਾ, ਵੱਡੇ ਮੰਥ ਹੁੰਦਾ ਇਹ।
ਦੇਖੀ ਦੇਖੀ ਉੱਧਰ। ਹਾਂ ਪੁੱਤ,
ਚਲੋ ਜੀ, ਹੁਣ ਗੁਰਦੁਆਰਾ ਸਾਹਿਬ ਚਲੇ ਜਾਈਏ ਕਿਉਂਕਿ ਹਨੇਰਾ ਹੋ ਰਿਹਾ ਏ।
ਜ਼ਿਆਦਾਤਰ ਸਤੰਬਰ 'ਚ ਬਰਥਡੇ ਆਉਂਦੇ ਨੇ।
ਹਾਂ, ਜ਼ਿਆਦਾਤਰ ਸਤੰਬਰ ਚ ਆਨੇ।
ਅਬੂ ਦਾ ਹੀ ਫਰਵਰੀ ਚ ਆਉਂਦਾ ਬਸ।
ਯੈਸ। ਲਓ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਜਾਏ।
10 ਫੈਬਰੂਅਰੀ 2023।
ਕੱਲ ਅਸੀਂ ਗਏ ਨਹੀਂ ਹੈਗੇ ਮੇਲੇ ਕਰਕੇ। ਤੇ ਇੱਕ ਨਾ ਮੈਂ ਸਬਸਕ੍ਰਾਈਬਰ ਦਾ ਨਾਮ ਲੈਣਾ ਜਿਹੜਾ ਉਹ ਆਂਦਾ ਨਹੀਂ, ਸਮਝ ਨਹੀਂ ਆਂਦਾ ਆਪਾਂ ਨੂੰ।
ਹੂੰ।
ਉਹਨਾਂ ਦੇ ਹੁਣ ਮੈਨੂੰ ਸਮਝ ਆਈ ਹੈ ਦੋ ਤਿੰਨ ਵਾਰ ਉਹ ਨਾਮ ਲੈਣ ਨੂੰ ਕਹਿੰਦੇ ਨੇ।
ਹਾਂ ਹਾਂ, ਗੁਰਮੀਤ ਕੌਰ ਨਾਮ ਉਹਨਾਂ ਦਾ।
ਤੂੰ ਕਹਿ ਰਹੀ ਤੀ ਵੀ ਤੈਨੂੰ ਵੀ ਤੇਰੇ ਵਲੌਗ 'ਚ ਵੀ ਕਿਹਾ ਤਾਂ ਗੁਰਮੀਤ। ਹਾਂ ਹਾਂ, ਗੁਰਮੀਤ।
ਹਾਂ, ਮੈਨੂੰ ਵੀ ਬਹੁਤ ਵਾਰ ਕਿਹਾ ਉਹਨਾਂ ਨੇ ਵੀ ਮੇਰਾ ਨਾਮ ਬੋਲ ਦਿਆ ਕਰੋ।
ਹਾਂ, ਉਹ ਨਾਮ ਵੀ ਭੁੱਲ ਜਾਂਦੇ ਹਾਂ ਅਸੀਂ।
ਨਾਮ ਵੀ ਦੱਸਦੀ ਆ ਵਿਚਾਰੀ ਉਹ।
ਗੁਰਮੀਤ ਕੌਰ ਹੈ ਸਾਡੀ ਸਬਸਕ੍ਰਾਈਬਰ, ਸਾਨੂੰ ਬਹੁਤ ਪਿਆਰ ਕਰਦੀ ਹੈ, ਸਾਡੇ ਵਲੌਗਸ ਬਹੁਤ ਪਸੰਦ ਕਰਦੀ ਆ।
ਸ਼ਾਇਦ ਮਤਲਬ ਲਿਖਣਾ ਘੱਟ ਆਉਂਦਾ ਹੋਣਾ ਨਾ।
ਤੇ ਉਹਨਾਂ ਦੇ ਹਾਂ, ਉਹਨਾਂ ਦੇ ਕਮੈਂਟ ਸਾਨੂੰ ਕਦੇ ਕਦੇ ਸਮਝ 'ਚ ਨਹੀਂ ਆਉਂਦੇ ਭੈਣੇ। ਤੇ ਬਹੁਤ ਜ਼ਿਆਦਾ ਤੁਸੀਂ ਵਲੌਗ ਨੂੰ ਪਸੰਦ ਕਰਦੇ ਹੋ। ਕਈ ਦਿਨ ਹੋ ਗਏ ਉਹਨਾਂ ਨੂੰ ਵੀ ਸਾਡਾ ਨਾਮ ਲੈ ਦਿਓ, ਭੁੱਲ ਜਾਂਦੇ ਆ। ਉਹਨਾਂ ਦਾ ਨਾਮ ਹੈਗਾ ਗੁਰਮੀਤ ਕੌਰ। ਲਓ ਜੀ, ਬਿਸਤਰੇ ਤੇ ਵਿਛਾ ਲਏ ਤੇ ਰੋਟੀ ਰੋਟੀ ਅਸੀਂ ਸ਼ਾਮ ਦੀ ਖਾ ਲਈ। ਗੁਰਦੁਆਰਾ ਸਾਹਿਬ ਜਦੋਂ ਅਸੀਂ ਮੱਥਾ ਟੇਕਣ ਜਾਂਦੇ ਆ ਨਾ, ਤਾਂ ਆਉਣ ਸਾਰ ਅਸੀਂ ਰੋਟੀ ਦਾ ਜਿਹੜਾ ਪ੍ਰੋਗਰਾਮ ਉਹ ਖਤਮ ਕਰ ਦਿੰਦੇ ਆ, ਕਿਉਂਕਿ ਹਨੇਰਾ ਹੋ ਜਾਂਦਾ। 6:30 ਯੂਵੀ ਸਕੂਲ ਤੇ ਆਂਦਾ ਹੈ ਨਾ, ਸੌਰੀ ਟਿਊਸ਼ਨ ਤੇ ਆਂਦਾ ਹੈ, ਆਉਣ ਸਾਰ ਅਸੀਂ ਭੱਜ ਜਾਂਦੇ ਕਿਉਂਕਿ 6:30 ਹਨੇਰਾ ਹੋਣ ਲੱਗ ਜਾਂਦਾ ਤੇ ਅਰਦਾਸ ਵੀ ਛੇਤੀ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਕਰਕੇ ਫਿਰ ਆਉਂਦਿਆਂ ਨੂੰ ਵੀ ਹਨੇਰਾ ਹੀ ਹੋ ਜਾਂਦਾ। ਫਿਰ ਹੁਣ ਅਸੀਂ ਰੋਟੀ ਰੂਟੀ ਖਾ ਕੇ ਕੰਮ ਨਿਬੇੜ ਕੇ ਆਪਦਾ ਬੈਠ ਗਏ ਤੇ ਇੱਧਰ ਯੂਵੀ ਨਾ ਹੁਣ 2 ਦਿਨ ਹੋ ਗਏ ਪਾਠ ਕਰ ਰਿਹਾ ਹੈ, ਕਿਉਂਕਿ ਨਾ ਜਿਹੜਾ ਹੰਸਾਲੀ ਸਾਹਿਬ ਤੇ ਪਾਠ ਹੈ, ਪਤਾ ਨਹੀਂ ਕਾਹਦੇ ਬਾਰੇ ਆ, ਉਹ ਯੂਵੀ ਦੱਸਦਾ ਏ। ਤੇ ਜਿਹੜੀ ਮਤਲਬ ਆਹ ਕਿਤਾਬਾਂ ਅਸੀਂ ਹੰਸਾਲੀ ਸਾਹਿਬ ਤੇ ਲਿਆਏ ਸੀਗੇ ਜਦੋਂ ਹੰਸਾਲੀ ਸਾਹਿਬ ਗਏ ਤੇ ਹਨਾ, ਤੁਸੀਂ ਵਲੌਗ 'ਚ ਦੇਖਿਆ ਹੋਣਾ ਜਦੋਂ ਬਾਬਾ ਜੀ ਦਾ ਜਨਮ ਦਿਨ ਸੀਗਾ, ਉੱਥੇ ਇਹ ਕਿਤਾਬਾਂ ਸਾਰਿਆਂ ਨੂੰ ਮਿਲ ਰਹੀਆਂ ਸੀਗੀਆਂ, ਨਹੀਂ ਵੀ ਕਈ ਲੈ ਰਹੇ ਤੇ ਜਿਹੜੇ ਪੜ੍ਹਨਾ ਚਾਹੁੰਦੇ ਨੇ। ਤੇ ਇੱਥੇ ਮੈਂ ਤਾਂ ਨਹੀਂ ਹੁਣ ਤੱਕ ਸੱਚੀ ਦੱਸਾਂ ਵੀ ਪੜ੍ਹੀ ਹਨਾ, ਤੇ ਯੁਵਰਾਜ 2 ਦਿਨ ਹੋ ਗਏ ਹੁਣ ਇਹਨੂੰ ਪੜ੍ਹਦੇ ਨੂੰ। ਹੁਣ ਇਹ ਦੱਸੂਗਾ ਰੋਜ਼ ਵੀ ਹਾਂ ਵੀ ਇਹ 'ਤੇ ਮੈਂ ਕੱਲ੍ਹ ਨੂੰ ਦੱਸੂਗਾ, ਕਹਿੰਦਾ ਮੰਮਾ ਵੀ ਮੈਂ ਵੀ ਇਹਦੇ 'ਚ ਕਿਆ ਲਿਖਿਆ ਹੋਇਆ ਕਿਤਾਬ ਹਨਾ, ਸਾਰਾ ਕੁਛ ਵੀ ਰੋਜ਼। ਮੈਂ ਕਿਹਾ ਜਿੰਨਾ ਜਿੰਨਾ ਕਹਿੰਦਾ ਮੈਂ ਪੜ੍ਹ ਹੋਊਗਾ ਮੰਮਾ, ਮੈਂ ਉਨਾ ਹੀ ਪੜ੍ਹਿਆ ਕਰੂੰਗਾ, ਰੋਜ਼ ਪੜ੍ਹਿਆ ਕਰੂੰਗਾ। ਤੇ ਅੱਜ ਹੁਣ ਕੱਲ੍ਹ ਨੂੰ ਇਹਨੂੰ ਛੁੱਟੀ ਹੈ, ਅੱਜ ਕਹਿੰਦਾ ਮੈਂ ਜ਼ਿਆਦਾ ਪੇਜ ਪੜ੍ਹੂੰਗਾ, ਤਾਂ ਕਰਕੇ ਹੁਣ ਬੈਠਾ ਪੜ੍ਹ ਰਿਹਾ ਹੈ। ਟੀਵੀ ਨਹੀਂ ਹੁਣੇ 2 ਦਿਨ ਦੇਖਦਾ ਰਾਤ ਨਾ, ਸੌਰੀ 2 ਦਿਨ ਹੋ ਗਏ ਟੀਵੀ ਨਹੀਂ ਦੇਖ ਰਿਹਾ। ਚਲੋ ਅੱਛਾ ਬੱਚਾ ਬਣ ਗਿਆ। ਲਓ ਜੀ, ਅੱਜ ਦਾ ਸਾਡਾ ਬਲੌਗ ਇੱਥੇ ਤੱਕ ਸੀਗਾ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਵੀਡੀਓ ਨੂੰ ਨਾ ਲਾਈਕ, ਵੱਧ ਤੋਂ ਵੱਧ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਤੁਹਾਨੂੰ ਬਸ ਅੱਗੇ ਅੱਗੇ ਹਨਾ ਆਪਣੀ ਤਰਫ ਤੋਂ ਤਾਂ ਪੂਰੀ ਕੋਸ਼ਿਸ਼ ਕਰਦੇ ਹਾਂ ਵਧੀਆ ਵਧੀਆ ਵਲੌਗ ਦਿੰਦੇ ਰਹੀਏ ਹਨਾ। ਬਸ ਤੁਸੀਂ ਦੱਸੀ ਜਾਇਓ ਵੀ ਪਸੰਦ ਆਉਂਦੇ ਨੇ ਹਨਾ। ਤੇ ਬਹੁਤ ਸਾਰਿਆਂ ਨੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿਆ ਹਨਾ, ਵੀ ਮਤਲਬ ਬਸ ਫੋਨ ਕਾਲ ਵੀ ਇੰਨੀਆਂ ਵੱਧ ਗਈਆਂ ਦਿਨ ਰਾਤ, ਮਤਲਬ ਵੀ ਬਸ ਇੰਨੇ ਸਬਸਕ੍ਰਾਈਬਰਸ ਦੇ ਫੋਨ ਆਉਂਦੇ ਨੇ, ਬਸ ਵੀ ਫੋਨ ਸੁਣਦੇ ਸੁਣਦੇ ਥੱਕ ਜਾਂਦੇ ਆ, ਇੰਨੇ ਫੋਨ ਆਉਣ ਲੱਗ ਗਏ। ਬਹੁਤ ਪਿਆਰ ਦਿੰਦੇ ਹੋ ਤੁਸੀਂ ਹਨਾ, ਬਹੁਤ, ਬਸ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਹੁਣ ਮਿਲਾਂਗੇ ਆਪਣੇ ਅਗਲੇ ਵਲੌਗ।
ਮੈਂ ਨਾ ਇੱਕ ਚੀਜ਼ ਹੋਰ ਦਿਖਾਣਾ ਭੁੱਲ ਗਈ ਸੀਗੀ। ਆਹ ਦੇਖੋ, ਜਿਹੜਾ ਉਸ ਦਿਨ ਲੈ ਕੇ ਆਏ ਤੇ ਹਨਾ, ਨਾ ਸੌਰੀ ਮੰਗਵਾਇਆ ਤੀ, ਤੁਹਾਨੂੰ ਦਿਖਾਣਾ ਭੁੱਲ ਗਈ। ਇਹ ਬਹੁਤ ਸੋਹਣਾ। ਮੈਂ ਲਾਈਟਾਂ ਨਾ ਜਿਹੜੀਆਂ ਇਹਦੇ ਨਾਲ ਸਟ੍ਰਿੰਗ ਲਾਈਟ ਜੀ ਮਿਲੀ ਨਾ, ਸੌਰੀ ਮੈਂ ਸਟ੍ਰਿੰਗ ਲਾਈਟ ਕਹੀ ਜਾਂਦੀ ਹਾਂ, ਰਿੰਗ ਲਾਈਟ ਨਾ ਸਟ੍ਰਿੰਗ ਲਾਈਟ ਹੀ ਹੁੰਦਾ, ਹਾਂ ਰਿੰਗ ਲਾਈਟ, ਹਾਂ ਸਟ੍ਰਿੰਗ ਲਾਈਟ ਵਿੱਚ ਮੈਂ ਪਜ਼ਲ ਜੀ ਹੋ ਜਾਂਦੀ ਹਾਂ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਹੈ, ਬਹੁਤ ਸੋਹਣਾ ਲੱਗਦਾ ਲਾਈਟਾਂ ਬਾਲ ਕੇ, ਪਰ ਮੈਂ ਲਾਈਟਾਂ ਬਾਲਦੀ ਨਹੀਂ ਹੈਗੀ ਹਜੇ, ਮੈਂ ਕਿਹਾ ਕਿਤੇ ਖਰਾਬ ਨਾ ਹੋ ਜਾਣ। ਆਹ ਦੇਖੋ। ਵੀ।